ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Rabaab Natural and Pure Product 'ਚ। ਅੱਜ ਆਪਣਾ ਦਿਨ ਪੰਜਵਾਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਜੋ ਵੀ ਗੱਟਾ ਵਗੈਰਾ ਭਰਦੇ ਹਾਂ, ਉਹ ਮਿੱਟੀ ਵਗੈਰਾ ਕਿੱਦਾਂ ਭਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਜੋ ਇਹ ਗੱਟਾ ਹੈ, ਇੱਦਾਂ ਦਾ ਕੋਈ ਗੱਟਾ ਲਵਾਂਗੇ। ਇਹਦੇ ਵਿੱਚ ਪਹਿਲਾਂ ਬੇਸ ਇਹਦੇ 'ਚ ਮਿੱਟੀ ਪਾਵਾਂਗੇ ਥੋੜ੍ਹੀ ਜਿਹੀ। ਮੈਂ ਤੁਹਾਨੂੰ ਦੱਸਦਾ, ਇਹ ਜੋ ਗੱਟਾ ਹੈ, ਜਿਵੇਂ ਇਹ ਗੱਟਾ, ਇਹਦੇ ਬੇਸ 'ਚ ਥੋੜ੍ਹੀ ਮਿੱਟੀ ਪਾਵਾਂਗੇ। Layer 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 wise layer ਪਾਵਾਂਗੇ। ਇਹ ਲੇਅਰ ਵਾਈਜ਼ ਲੇਅਰ ਪਾਵਾਂਗੇ, ਇਹਨੂੰ ਰਬਾਬ ਫੜੂਗਾ। ਇਹਦੇ ਵਿੱਚ ਜਿਹੜੇ ਆਪਾਂ ਪੱਤੇ ਵਗੈਰਾ ਜੋ ਵੇਸਟ ਹੁੰਦੀ ਹੈ, ਉਹ ਇੱਕ ਲੇਅਰ ਬਣਾਵਾਂਗੇ। ਇੱਕ ਲੇਅਰ ਬਣਾ ਕੇ ਪੱਤੇ ਵਗੈਰਾ ਜਾਂ ਜਿਹੜੀ ਆਪਣੀ ਮੂਲੀ ਵਗੈਰਾ, ਕੋਈ ਛਿਲਕੇ ਨੇ, ਕਿਚਨ ਵੇਸਟ ਵਗੈਰਾ, ਉਹਦੀ ਇੱਕ ਲੇਅਰ ਬਣਾ ਕੇ ਫਿਰ ਇੱਕ ਲੇਅਰ ਮਿੱਟੀ ਦੀ ਪਾਵਾਂਗੇ। ਇੱਕ ਦੋ ਟੱਪੇ ਹੋਰ ਮਿੱਟੀ 'ਚ ਪਾ ਦਾਂਗੇ। ਇਹ ਕੰਮ ਕਰਕੇ ਜੋ ਮੈਨੂੰ ਸਕੂਨ ਮਿਲਦਾ ਨਾ, ਉਹ ਕਿਤੇ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। ਜੋਬ ਤੋਂ ਥੱਕ ਹਾਰ ਕੇ ਫਿਰ ਆ ਕੇ ਕੰਮ ਕਰਨਾ, ਮੈਨੂੰ ਕੋਈ ਇਹ ਕੰਮ ਔਖਾ ਨਹੀਂ ਲੱਗਦਾ। ਇੱਕ ਲੇਅਰ ਬਣ ਗਈ ਤੁਹਾਡੇ ਸਾਹਮਣੇ, ਦੂਜੀ ਲੇਅਰ ਆਪਾਂ ਫਿਰ ਬਣਾਵਾਂਗੇ। ਰਬਾਬ ਇਹਨੂੰ ਫੜੂਗਾ। ਰਬਾਬ ਮੇਰਾ ਪੁੱਤ ਮੇਰੀ ਬਹੁਤ ਹੈਲਪ ਕਰਦਾ ਹੈ ਇਸ ਚੀਜ਼ 'ਚ। ਉਮਰ ਦੇ ਹਿਸਾਬ ਨਾਲ ਬੱਚਿਆਂ ਨੂੰ ਇਸ ਚੀਜ਼ ਦਾ ਟ੍ਰੇਨਿੰਗ ਜ਼ਰੂਰ ਦੇਣੀ ਚਾਹੀਦੀ ਹੈ ਕਿ ਬੱਚੇ ਮੋਬਾਇਲ ਫੋਨ ਤੋਂ ਹਟ ਕੇ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ। ਜਿੰਨਾ ਚਿਰ ਆਪਾਂ ਬੱਚਿਆਂ ਨੂੰ ਨਾਲ ਜੋੜਾਂਗੇ, ਉਹ ਇੱਕ ਬਹੁਤ ਵਧੀਆ ਉਪਰਾਲਾ ਹੋਵੇਗਾ ਆਪਣਾ। ਪਹਿਲੇ ਗਮਲਿਆਂ ਵਿੱਚ ਆਪਾਂ ਇੱਕ ਗਲਤੀ ਕਰਦੇ ਸਾਂ, ਆਪਾਂ ਬੀਜ ਲਗਾ ਕੇ ਫਿਰ ਉੱਪਰੋਂ ਪਾਣੀ ਪਾਉਂਦੇ ਸਾਂ। ਉਸ ਨਾਲ ਆਪਣਾ ਕੀ ਹੁੰਦਾ ਸੀ, ਬੀਜ ਕਰੰਡ ਹੋ ਜਾਂਦਾ ਸੀ ਪੂਰਾ ਪੂਰਾ। ਹੁਣ ਆਪਾਂ ਪਹਿਲਾਂ ਗਮਲੇ ਨੂੰ ਪਾਣੀ ਪਾਵਾਂਗੇ ਚੰਗੀ ਤਰ੍ਹਾਂ, ਤਾਂ ਕਿ ਪਾਣੀ ਮਿੱਟੀ ਦੇ ਵਿੱਚ ਪੂਰਾ ਓਨਾ ਚਲਾ ਜਾਵੇ ਜਿੰਨਾ ਪਾਣੀ ਸੋਖਣਾ ਮਿੱਟੀ ਨੇ, ਤਾਂ ਕਿ ਮਿੱਟੀ ਦੇ ਵਿੱਚ ਨਮੀ ਬਣੀ ਰਵੇ।
ਹੁਣ ਪਾਣੀ ਜਿੰਨਾ ਚਲਾ ਗਿਆ ਵਿੱਚ, ਹੁਣ ਆਪਾਂ ਇਹਦੇ ਉੱਤੇ ਅੱਜ ਨਵਾਂ ਫਰੈਸ਼ ਧਨੀਆ ਦੀ ਬਿਜਾਈ ਕਰਾਂਗੇ। ਰਬਾਬ ਆਪਣਾ ਪੁੱਤੂ ਲਿਆਵੇਗਾ ਧਨੀਆ। ਤੇ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੱਥ ਜੋੜ ਕੇ ਕਿਵੇਂ ਬੁਲਾਉਂਦਾ ਫਿਰ ਉਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਸ ਲਈ ਰਬਾਬ ਦਾ ਚੈਨਲ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਵੀ ਵੀਡੀਓ ਵੱਧ ਤੋਂ ਵੱਧ ਕਰੋ। ਇਹ ਵੀਡੀਓ ਸਿਰਫ ਗਰੋਇੰਗ ਦੀ ਨਹੀਂ ਜਾਂ ਹੀ ਵੈਜੀਟੇਬਲ ਦੀ, ਇਹ ਇੱਕ ਜ਼ਿੰਦਗੀ ਦੀ ਜਰਨੀ ਜਿਹੜੀ ਇੱਕ ਹਾਰ ਕੇ ਆਪਾਂ ਉੱਠਣਾ ਦੁਬਾਰਾ, ਇੰਨੇ ਕਰਜ਼ੇ ਤੋਂ ਬਾਅਦ, ਬਿਨਾਂ ਕਿਸੇ ਸਪੋਰਟ ਤੋਂ ਬਾਅਦ ਫਿਰ ਆਪਾਂ ਆਪਾਂ ਇੱਕ ਉੱਠਣ ਦਾ ਉਪਰਾਲਾ ਕਰ ਰਹੇ ਹਾਂ। ਇਹ ਹੌਲੀ ਹੌਲੀ ਲੜੀ ਤਹਿਤ ਆਪਾਂ ਜੋੜਾਂਗੇ ਕਿੱਦਾਂ ਆਪਾਂ ਇੱਕ ਆਰਗੈਨਿਕ ਕਨਸੈਪਟ ਦਾ ਸ਼ੁਰੂਆਤ ਕਰ ਰਹੇ ਹਾਂ। ਜਦੋਂ ਨਿੱਕੇ ਨਿੱਕੇ ਹੱਥ ਇਹਨਾਂ ਚੀਜ਼ਾਂ ਨੂੰ ਲੱਗ ਜਾਣ ਨਾ ਆਪਣੇ ਨਾਲ, ਤਾਂ ਉਸ ਚੀਜ਼ ਦੀ ਇੱਕ ਮੈਂ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦਾ ਵੀ ਉਹਦੀ ਇੱਕ ਮੈਨੂੰ ਖੁਸ਼ੀ ਕੀ ਹੁੰਦੀ ਹੈ ਜਦੋਂ ਮੇਰਾ ਪੁੱਤ ਇਸ ਚੀਜ਼ ਨੂੰ ਨਾਲ ਲੱਗ ਜਾਂਦਾ ਹੈ। ਤਾਂ ਹੀ ਤਾਂ ਆਪਾਂ ਇਹ ਰਬਾਬ ਦੇ ਨਾਮ ਦੇ ਉੱਤੇ ਹੀ ਆਪਾਂ ਇੱਕ ਕਨਸੈਪਟ ਦੀ ਸ਼ੁਰੂਆਤ ਕਰਾਂਗੇ ਹੌਲੀ ਹੌਲੀ। ਰਬਾਬ ਦੇ ਨਾਮ ਤੇ ਹੀ ਆਪਾਂ ਸ਼ੁਰੂਆਤ ਕਰਾਂਗੇ ਹੌਲੀ ਹੌਲੀ, Rabaab natural and pure product, ਜਿਹਦੇ 'ਚ ਆਪਾਂ ਟੋਟਲ ਲੋਕਾਂ ਨੂੰ
ਵਾਚ ਪਾਪਾ।
ਪਿਓਰ ਪ੍ਰੋਡਕਟ ਪ੍ਰਦਾਨ ਕਰਾਂਗੇ। ਹਾਂਜੀ, ਬਸ ਉਹ ਉਹ ਮਿੱਟੀ ਲਿਆ, ਇਹਦੇ ਤੇ ਮਿੱਟੀ ਪਾਈਏ। ਹੁਣ ਥੋੜ੍ਹੀ ਜਿਹੀ ਮਿੱਟੀ ਪਾਵਾਂਗੇ ਆਪਾਂ ਇਹਦੇ ਤੇ। ਚਲੋ, ਇਹਨੂੰ ਆਪਾਂ ਹਲਕੀ ਜਿਹੀ ਮਿੱਟੀ ਨਾਲ ਹੁਣ ਢੱਕਾਂਗੇ, ਜਿਹੜੇ ਆਪਾਂ ਬੀਜ ਸਿਰਫ ਹਲਕਾ ਜਿਹਾ ਢੱਕਿਆ ਜਾਵੇ। ਰਬਾਬ ਹਰੇਕ ਕਨਸੈਪਟ ਵਿੱਚ ਆਪਣੇ ਨਾਲ ਬਹੁਤ ਮਿਹਨਤ ਕਰਦਾ ਨਾ ਪੁੱਤ ਲਿਬੜ ਜੂ। ਰਬਾਬ ਬਹੁਤ ਮਿਹਨਤ ਕਰਦਾ ਆਪਣੇ ਨਾਲ। ਬਸ ਢੱਕਿਆ ਗਿਆ। ਇਹਨੂੰ ਆਪਾਂ ਕਿਸੇ ਹੋਰ ਥਾਂ ਤੇ ਵੀ ਬੀਜ ਕੇ ਕੋਸ਼ਿਸ਼ ਕਰਦੇ ਹਾਂ, ਇੱਕ ਅੱਧੇ ਜਿਹੜਾ ਨਾਲ ਸੱਟ ਦਿਆਂਗੇ। ਵੱਡੇ ਗਮਲੇ ਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਖਿਲਾਰ ਦਿਆਂਗੇ ਇਹਨੂੰ। ਵੱਡੇ ਗਮਲੇ 'ਚ ਵੀ ਆਪਾਂ ਥੋੜ੍ਹਾ ਜਿਹਾ ਬੀਜ ਖਿਲਾਰਾਂਗੇ ਇਹਨੂੰ, ਤਾਂ ਜੋ ਦੋ ਚਾਰ ਬੂਟੇ ਇੱਧਰ ਵੀ ਤਿਆਰ ਹੋ ਜਾਵੇ। ਇਸ ਚੀਜ਼ ਦੀ ਆਪਾਂ ਨੂੰ ਖੁਸ਼ੀ ਲੱਗ ਗਈ ਹੈ। ਦੇਖੋ ਆਪਣੀਆਂ ਮੂਲੀਆਂ ਕਿਤੇ ਕਿਤੇ ਨਿਕਲ ਆਈਆਂ ਨੇ, ਦੇਖ ਰਹੀਆਂ ਹੋਣੀਆਂ ਤੁਹਾਨੂੰ ਹਨੇਰੇ 'ਚ, ਕਿਤੇ ਕਿਤੇ ਛੋਟੀਆਂ ਛੋਟੀਆਂ ਮੂਲੀਆਂ ਆਪਣੀਆਂ ਨਿਕਲ ਆਈਆਂ ਨੇ। ਜਿਹੜੀ ਆਪਦੇ ਹੱਥੀਂ ਆਪਾਂ ਸਕੂਨ ਵਾਲੀ ਜ਼ਿੰਦਗੀ ਜਿਉਂਦੇ ਆ ਨਾ, ਬਸ ਕਰ। ਇਹ ਉਹ ਸਕੂਨ ਆ ਜਿਹੜਾ ਆਪਾਂ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ। ਕਈ ਕਈ ਗਮਲਿਆਂ 'ਚ ਆਪਣੀਆਂ ਮੂਲੀਆਂ ਨਿਕਲ ਆਈਆਂ ਨੇ। ਕੜੀ ਪੱਤੇ ਨੂੰ ਆਪਾਂ ਕੱਲ੍ਹ ਟਰਾਂਸਪਲਾਂਟ ਕੀਤਾ ਸੀ ਛੋਟੇ ਗਮਲੇ 'ਚੋਂ, ਕਿਉਂਕਿ ਇਹ ਸੁੱਕ ਸੁੱਕਣ ਦੀ ਤਦਾਦ ਤੇ ਆ ਗਿਆ ਸੀ, ਛੋਟੇ ਗਮਲੇ 'ਚ ਇਹਦੀ ਗਰੋਥ ਨਹੀਂ ਹੋ ਰਹੀ ਸੀ। ਫਿਰ ਆਪਾਂ ਪਿੰਡੋਂ ਕੱਲ੍ਹ ਪੁਦੀਨਾ ਲੈ ਕੇ ਆਏ ਸੀ, ਉਹਦੀਆਂ ਕੁਝ ਟਾਹਣੀਆਂ ਇੱਥੇ ਛੋਟੇ ਗਮਲਿਆਂ 'ਚ ਲਾਤੀਆਂ। ਇਹ ਵੀ ਸ਼ਾਇਦ ਹਰਾ ਹੋਣ ਲੱਗ ਪਏਗਾ। ਓਕੇ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਇੱਕ ਆਪਾਂ ਕਨਸੈਪਟ ਬਣਾਇਆ ਹੌਲੀ ਹੌਲੀ ਵੀ ਕਿੱਦਾਂ ਆਪਾਂ ਇੱਕ ਲੜੀ ਤਰ੍ਹਾਂ ਲੜੀ ਹੌਲੀ ਹੌਲੀ ਕਾਮਯਾਬ ਹੋ ਕੇ ਵਿਖਾਵਾਂਗੇ ਤੁਹਾਨੂੰ। ਇਹਦੇ ਨਾਲ ਕਈ ਕਨਸੈਪਟ ਜੁੜਨਗੇ। ਇਹ ਟੋਟਲ ਆਪਾਂ ਇੱਕ ਬਿਲਡਿੰਗ ਦੀ ਉਸਾਰੀ ਕਰ ਰਹੇ ਹਾਂ ਵੀ Rabaab Natural and Pure Product ਦੀ, ਜਿਹਦੇ ਤੇ ਹੈਲਥੀ ਵੈਜੀਟੇਬਲ, ਦਾਲਾਂ, ਮਸਾਲੇ ਸਾਰੇ ਹੌਲੀ ਹੌਲੀ ਇਸ ਕਨਸੈਪਟ ਦੇ ਤਹਿਤ ਇੱਕ ਨਵੀਂ ਮੰਜ਼ਿਲ ਨੂੰ ਆਪਾਂ ਛੂਵਾਂਗੇ। ਧੰਨਵਾਦ।